ਇਸ ਟਾਈਮ ਦੇਖ ਰਹੇ ਹੋ ਤੁਸੀਂ Shambhu border ਤੋਂ ਸਿੱਧੀਆਂ ਤਸਵੀਰਾਂ। ਕਿਸਾਨਾਂ ਵੱਲੋਂ 13 ਤਰੀਕ ਨੂੰ ਦਿੱਲੀ ਜਾਣ ਦੇ ਐਲਾਨ ਕਾਰਨ ਭਾਰੀ ਪੁਲਿਸ ਫੋਰਸ ਨਾਲ ਪੂਰੀ ਸੜਕ ਨੂੰ ਸੀਲ ਕਰ ਦਿੱਤਾ ਗਿਆ ਹੈ। ਇਸ ਸੰਘਰਸ਼ ਵਿੱਚ ਗਾਇਕ ਵੀ ਕਿਸਾਨਾਂ ਦੀ ਹਮਾਇਤ ਵਿੱਚ ਆਏ। ਇਸ ਮੌਕੇ ਗਾਇਕ ਰੇਸ਼ਮ ਸਿੰਘ ਅਨਮੋਲ ਨੇ ਕਿਹਾ ਕਿ ਸਰਕਾਰ ਜਿੰਨੇ ਮਰਜ਼ੀ ਪੱਥਰ ਬਣਾ ਕੇ ਕੰਧਾਂ ਬਣਾ ਸਕਦੀ ਹੈ, ਪਹਿਲਾਂ ਵੀ ਉਹ ਕਿਸਾਨਾਂ ਦੇ ਸਮਰਥਨ ਵਿੱਚ ਸਨ ਅਤੇ ਅੱਜ ਵੀ ਮੈਂ ਕਿਸਾਨਾਂ ਦੇ ਹੱਕ ਵਿੱਚ ਗੀਤ ਲਿਖਿਆ ਹੈ, ਪਰ ਮੇਰੀ ਅਪੀਲ ਹੈ ਕਿ ਇਹ ਮਸਲੇ ਸਰਕਾਰਾਂ ਆਪਸ ਵਿੱਚ ਬੈਠ ਕੇ ਹੱਲ ਕਰਨ। ਉਹਨਾਂ ਕਿਹਾ ਕਿ ਇਸ ਮੌਕੇ ਤੇ ਕਿਸਾਨਾਂ ਵੱਲੋਂ ਵੱਡੇ ਅੰਦੋਲਨ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦੀ ਜ਼ਿੰਮੇਵਾਰੀ ਖੁਦ ਸਰਕਾਰਾਂ ਦੀ ਬਣਦੀ ਹੈ। ਇਸ ਮੌਕੇ ਤੇ ਤੁਸੀਂ ਦੇਖੋ Shambhu border ਤੋਂ ਸਿੱਧੀਆਂ ਤਸਵੀਰਾਂ ਅਤੇ ਕਿਸ ਤਰ੍ਹਾਂ ਉਸ ਕਲਾਕਾਰ ਵੱਲੋਂ ਗੀਤ ਗਾਇਆ ਗਿਆ ਅਤੇ ਕਿਸਾਨਾਂ ਦਾ ਕੀ ਹੈ ਕਹਿਣਾ ਅਤੇ ਕੀ ਕੁਛ ਇੱਥੇ ਹੋ ਰਿਹਾ ਹੈ।
ਨਾਥਨ ਰਿਪੋਰਟ ਨੂੰ ਵੀ ਪੈਣਾ ਲਾਗੂ ਕਰਨਾ। ਕਿਵੇਂ ਸ਼ੂਕਣੇ ਨੇ ਜੱਟਾਂ ਦੇ ਜਹਾਜ਼ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਕਿਸਾਨ ਦਿੱਲੀਏ ਨੀ ਤੇਰੀ ਹਿੱਕ ਤੇ।
ਅੱਜ ਮੀਟਿੰਗ ਹੈ, ਅੱਜ ਮੀਟਿੰਗ ਹੈ ਤੇ ਉਮੀਦ ਹੈ ਮੀਟਿੰਗ ਨਾਲ ਗੱਲ ਬਣੇਗੀ ਅੱਜ।
ਜਿੱਦਾਂ ਤੁਸੀਂ ਕਹੀ ਜਾਂਦੇ ਹੋ ਵੀ ਸਾਸ।
ਮੈਂ ਇਹਨਾਂ ਦਾ ਆਨਸਰ ਦੇ ਦਾਂ ਪਹਿਲਾਂ।
ਹਾਂ, ਕਰ ਦੋ।
ਮੇਰਾ ਤਾਂ ਮੇਰੀ ਦਿਲੋਂ ਅਰਦਾਸ ਹੈ, ਕਿਉਂਕਿ ਕੋਈ ਨਹੀਂ ਲੜਨਾ ਚਾਹੁੰਦਾ, ਨਾ ਕਿਸੇ ਕੋਲ ਟਾਈਮ ਹੈ ਵੀ ਆ ਕੇ ਪਾਣੀ ਦੀਆਂ ਬੁਛਾਰਾਂ ਝੱਲੇ, ਵਾਟਰ ਕੈਨਨ ਝੱਲੇ, ਆਂਸੂ ਗੈਸ ਦੇ ਗੋਲੇ ਝੱਲੇ, ਹੈ ਨਾ। ਇਹ ਬੜੀਆਂ ਜਾਇਜ਼ ਮੰਗਾਂ ਨੇ। ਆਨਰੇਬਲ ਪੀਐਮ ਸਾਹਿਬ ਆਪ ਇਹਨਾਂ ਦੀ ਹਮਾਇਤ ਕਰਦੇ ਰਹੇ ਆ ਕਾਫੀ ਟਾਈਮ ਤੋਂ। ਜਿੰਨੇ ਕਿਸਾਨ ਸ਼ਹੀਦ ਹੋਏ ਨੇ ਉਹਨਾਂ ਨੂੰ ਮੁਆਵਜ਼ਾ ਬੜਾ ਜ਼ਰੂਰੀ ਹੈ, ਕੇਸ ਵਾਪਸ ਹੋਣੇ ਜ਼ਰੂਰੀ ਨੇ। ਐਮਐਸਪੀ ਦੇ ਕਾਨੂੰਨ ਦੇ ਨਾਲ ਜਿਹੜਾ ਐਗਰੀਕਲਚਰ ਡਾਈਵਰਸਿਫਿਕੇਸ਼ਨ ਹੈ, ਕਿਉਂਕਿ ਪਾਣੀ ਘਟਦਾ ਜਾ ਰਿਹਾ, ਜੇ ਉਹ ਕਾਨੂੰਨ ਬਣ ਗਿਆ, ਮੈਂ ਕਿਸਾਨਾਂ ਨੂੰ ਲੱਗਿਆ ਕਿ ਮੈਨੂੰ ਝੋਨੇ ਔਰ ਕਣਕ ਤੋਂ ਇਲਾਵਾ ਛੋਲਿਆਂ ਦਾ ਰੇਟ ਵੀ ਮਿਲਣਾ ਹੈ ਜੀ, ਆਪਣਾ ਸਰ੍ਹੋਂ ਦਾ ਵੀ ਮਿਲਣਾ ਹੈ, ਮੱਕੀ ਦਾ ਵੀ ਮਿਲਣਾ ਹੈ, ਫਿਰ ਉਹ ਝੋਨੇ ਨੂੰ ਛੱਡ ਕੇ ਦੂਜੀਆਂ ਫਸਲਾਂ ਬੀਜਣੀਆਂ ਸ਼ੁਰੂ ਕਰ ਦੇਗਾ ਤਾਂ ਪਾਣੀ ਦਾ ਮੁੱਦਾ ਵੀ ਹੱਲ ਹੋਊਗਾ। ਇਹ ਜਾਇਜ਼ ਮੰਗਾਂ ਨੇ, ਪਰ ਮੇਰੀ ਤਾਂ ਦਿਲੋਂ ਅਰਦਾਸ ਹੈ ਕਿ ਗੱਲਬਾਤ ਨਾਲ।
13 ਤਰੀਕ ਜਾਣੇ ਕਿਸਾਨਾਂ ਨੇ ਚੂਕ ਕਰਨੀ ਹੈ ਦਿੱਲੀ, ਕੀ ਕਹਿੰਦੇ ਹੋ ਇਹਦੇ ਬਾਰੇ ਜਿਨ੍ਹਾਂ ਨੇ ਬੈਰੀਕੇਡ ਵਗੈਰਾ ਲਾਇਆ Punjab?
ਹਾਂ ਹਾਂ, ਬੈਰੀਕੇਡ ਤੋੜ ਕੇ ਜਾਏਂਗੇ ਜੀ Punjab. ਸਭ ਬਹੁਤ ਤਿਆਰੀ, ਫੁੱਲ ਤਿਆਰੀ ਕਰੀ ਵੀ ਹੈ ਸਾਡੀ।
ਕਿੰਨੀ ਕੁ ਤਿਆਰੀ ਕੀਤੀ? ਤੁਹਾਨੂੰ ਨਹੀਂ ਲੱਗਦਾ ਇਹਨਾਂ ਨੇ ਪਹਿਲਾਂ ਹੀ ਤਿਆਰੀ ਕਰਕੇ ਰੱਖ ਲਈ ਸੀ?
ਤਿਆਰੀ ਅਸੀਂ ਵੀ ਤਿਆਰੀ ਕਰੀ ਵੀ, ਸਾਰਾ ਕੁਝ ਸਾਡੇ ਕੋਲ ਟਰਾਲੀਆਂ ਮਾ ਸਭ ਕੁਝ ਮੌਜੂਦ ਹੈ।
ਕਿੱਥੋਂ ਕਿੱਥੋਂ ਕਿਸਾਨ ਆ ਰਹੇ ਜੀ?
ਕਿਸਾਨ ਸਾਰੇ Punjab ਮਾ ਤਿਆਰੀ ਹੈ ਜੀ।
ਅੱਛਾ, ਜਿਹੜੀ ਮੀਟਿੰਗਾਂ ਚੱਲ ਰਹੀਆਂ, ਲੱਗਦਾ ਕੋਈ ਹੱਲ ਹੋਊਗਾ ਮੀਟਿੰਗਾਂ 'ਚ?
ਮੀਟਿੰਗਾਂ ਦੇਖੋ ਜੀ, ਅੱਜ 5 ਵਜੇ ਮੀਟਿੰਗ ਹੈ, ਦੇਖੋ ਕਿਆ ਬਣਦਾ ਉਹਦਾ।
ਜੇਕਰ ਮੀਟਿੰਗ ਵਿੱਚ ਕੋਈ ਹੱਲ ਨਹੀਂ ਹੁੰਦਾ, ਤੁਹਾਡੇ ਵੱਲੋਂ ਕੀ ਸੰਘਰਸ਼ ਜਿਹੜਾ ਉਹ?
ਹਾਂ ਹਾਂ ਜੀ, ਬਸ ਹੱਲ ਹੋਵੇ ਨਾ ਹੋਵੇ, ਅਸੀਂ ਤਾਂ ਜਾਏਂਗੇ ਜੀ, ਫਿਰ ਜਾਣਾ ਹੀ ਅਸੀਂ ਤਾਂ ਜੇ ਨਹੀਂ ਹੱਲ ਹੋਏਗਾ।
ਜਿਵੇਂ ਅੰਬਾਲੇ ਪ੍ਰਸ਼ਾਸਨ ਜਾਂ ਪੁਲਿਸ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਕਿਸਾਨਾਂ ਨੂੰ ਜਾਣ ਨਹੀਂ ਦੇਣਾ ਔਰ ਉਸ ਤੋਂ 4 ਗੁਣਾ ਜ਼ਿਆਦਾ ਪਹਿਲਾਂ ਤੋਂ ਉਹ ਕਰੀ ਹੋਈ ਹੈ ਸਖਤੀ, ਤਾਂ ਤੁਹਾਡੇ ਵੱਲੋਂ ਫਿਰ ਕੀ ਕਦਮ ਚੁੱਕੇ ਜਾਣਗੇ?
ਹਾਂਜੀ, ਅਸੀਂ ਵੀ ਪੂਰਾ ਤਿਆਰੀ ਕਰੀ ਵੀ ਆਪਣੀ, ਅਸੀਂ ਵੀ ਹੱਲ ਉਠਾ ਕੇ ਜਾਵਾਂਗੇ।
ਜਿਵੇਂ ਫੋਰਸ ਲਾਈ ਹੈ, ਪੈਰਾਮਿਲਟਰੀ ਫੋਰਸ ਲਾਈ ਹੋਈ ਹੈ, ਆਂਸੂ ਗੈਸ।
ਫੋਰਸ ਲਾਈ, ਫੋਰਸ ਕਿਆ ਕਰੇਗੀ ਇਤਨੀ ਪਬਲਿਕ ਮਾਂ ਹੈ ਜੀ।
ਹੂੰ।
ਹਾਂ ਜੀ,
ਕਿੰਨੀ ਉਮੀਦ ਹੈ ਕਿੰਨੇ ਕਿਸਾਨ ਆ ਜਾਣਗੇ?
ਕਿਸਾਨ ਖਬਰ ਹੈ ਕਈ ਹਜ਼ਾਰਾਂ ਮਾਂ ਆਵੇਂਗੇ।
ਤੁਹਾਡਾ ਕੀ ਨਾਮ ਹੈ ਜੀ?
ਨਵਤੇਜ ਸਿੰਘ ਹੈ ਜੀ, ਰਾਜੇਵਾਲ ਸਿੰਘ।
ਕਿਹੜੀ ਯੂਨੀਅਨ ਤੋਂ? ਰਾਜੇਵਾਲ।
ਹਾਂਜੀ ਹਾਂਜੀ।